ਜਿੰਨਾ ਚਿਰ ਲੋਕ ਇਕੱਠੇ ਹੋ ਕੇ ਲੀਡਰਾਂ ਨੂੰ ਪਿੰਡ ਤੋਂ ਬਾਹਰ ਨਹੀਂ ਘੇਰਦੇ ਵੀ ਤੁਸੀਂ ਸਾਡੇ ਪਿੰਡ 'ਚ ਨਹੀਂ ਵੜ ਸਕਦੇ, ਵੀ ਤੁਸੀਂ ਕੁਛ ਕੰਮ ਨਹੀਂ ਕੀਤਾ, ਫੇਰ ਹੱਲ ਹੋਊਗਾ। ਜੇ ਕੋਈ ਲੀਡਰ ਆਉਂਦਾ ਗਾ, ਹਰੇਕ ਹੀ ਦਸ ਚਮਚੇ ਹਰੇਕ ਪਿੰਡ 'ਚੋਂ ਮੇਰੇ ਵਰਗੇ ਹੁੰਦੇ ਆ, ਕਹਿੰਦੇ ਸਾਡਾ ਲੀਡਰ ਆ ਗਿਆ ਬਈ ਇਹਨੂੰ ਕੋਈ ਸਵਾਲ ਨਾ ਕਰੋ। ਲੋਕ ਡਰਦੇ ਰਹਿੰਦੇ ਆ ਯਾਰ ਵੀ ਰਹਿਣ ਦਿਓ, ਮੈਂ ਨਹੀਂ ਇਹ ਕੰਮ ਕਰਨਾ, ਪਰ ਜ਼ਰੂਰੀ ਹੈ ਵੀ ਕੋਈ ਨਾ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਲੱਗਣਾ ਹੀ ਪਊ ਜੀ। ਤੁਸੀਂ ਹੁਣ ਇੱਥੇ ਬਾਰਾਂ ਗਾਉਣ ਲੱਗ ਜਾਓ, ਕਿਸੇ ਨੇ ਨਹੀਂ ਸੁਣਨੀਆਂ। ਜਦੋਂ ਤੁਸੀਂ ਗਾਣਾ ਮੰਨ ਲਓ ਦੂਜਾ ਗਾ ਰਹੇ ਹੋ, ਅਸ਼ਲੀਲ ਗਾ ਰਹੇ ਹੋ, ਅਤੇ ਵੱਧ ਤੋਂ ਵੱਧ ਲੋਕ ਵਿਊ ਲਾਉਂਦੇ ਆ। ਜਾਣੀ ਜਿਹੜਾ ਚੰਗੀ ਰੋਟੀ ਖਾਂਦਾ ਉਹ ਵੀ ਨਹੀਂ ਇੱਥੇ ਆਪਦੇ ਬੱਚਿਆਂ ਨੂੰ ਰੱਖ ਕੇ ਰਾਜੀ, ਕਿਉਂਕਿ ਅਗਲਾ ਕਹਿੰਦਾ ਯਾਰ ਝੂਠਾ ਪਰਚਾ ਹੋ ਗਿਆ, ਕੋਈ ਕਾਨੂੰਨ ਨਹੀਂ, ਕੋਈ ਵਿਵਸਥਾ ਨਹੀਂ, ਸਭ ਇੱਥੋਂ ਜਾਣਾ ਪਸੰਦ ਕਰਦੇ ਵੀ ਫੌਰਨ ਚੱਲੀਏ। ਲੋਕਾਂ ਦਾ ਵੀ ਰੁਝਾਨ ਬਣ ਗਿਆ ਵੀ ਜੇ Shehnaz Gill ਅਤੇ ਹਿਮਾਂਸ਼ੀ ਲੜ ਰਹੀਆਂ, ਵੱਧ ਤੋਂ ਵੱਧ ਦੇਖਦੇ ਆ। ਜੇ ਉਹ ਆਪਦਾ ਕੰਮ ਚੰਗਾ ਲੈ ਕੇ ਆ ਰਹੀਆਂ ਤਾਂ ਉਹਨੂੰ ਘੱਟ ਦੇਖਦੇ ਆ। ਮੈਂ ਮੰਨਦਾ ਗਾ ਵੀ ਇੱਥੇ ਹੁਣ ਕਮੈਂਟ ਕਰਨਗੇ ਲੋਕ ਫੇਸਬੁੱਕ 'ਤੇ ਵੀ ਇਹ ਬਹੁਤ ਸਿਆਣਾ, ਸਿਆਣੇ ਸੁਣੇ ਨਹੀਂ ਆਪਾਂ ਹੈਗੇ।
ਜਦ ਹੌਸਲਾ ਬਣਾ ਹੀ ਲਿਆ ਉੱਚੀ ਉਡਾਨ ਦਾ, ਤੇ ਫਿਰ ਦੇਖਣਾ ਫਜ਼ੂਲ ਹੈ ਕਦ ਆਸਮਾਨ ਦਾ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸੁਮਨ ਜੇਟਲੀ ਸਵਾਗਤ ਕਰਦੀ ਹਾਂ। ਅੱਜ ਕੱਲ੍ਹ ਦਾ ਜਿਹੜਾ ਮਾਹੌਲ ਚੱਲ ਰਿਹਾ ਹੈ, ਅੱਜ ਕੱਲ੍ਹ ਦੀ ਜਿਹੜੀ ਗਾਇਕੀ, ਅੱਜ ਕੱਲ੍ਹ ਦੀ ਜਿਹੜੀ ਸੋਸ਼ਲ ਮੀਡੀਆ ਤੇ ਜਿਹੜੇ ਲੋਕ ਐਕਟਿਵ ਨੇ, ਜਿਸ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਨੇ, ਜਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ, ਉਹਨੂੰ ਦੇਖ ਕੇ ਯੂਥ ਜਿਹੜੀ ਹੈ, ਦੇਖ ਕੇ ਹੀ ਪਤਾ ਲੱਗ ਰਿਹਾ ਯੂਥ ਕਿਸੇ ਵੀ ਕੀਮਤ ਤੇ ਚੰਗੇ ਰਾਹ ਤੇ ਤਾਂ ਬਿਲਕੁਲ ਨਹੀਂ ਚੱਲੇਗੀ। ਤੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਨੇ, ਗੱਭਰੂ ਨੇ, ਇਹਨਾਂ ਨੇ ਇੱਕ ਬਹਾਨਾ, ਇੱਕ ਕਹਿੰਦੇ ਨੇ ਕਿ ਇੱਕ ਬਹਾਨਾ ਲੱਭ ਲਿਆ ਕਿ ਗਾਇਕੀ ਗੰਦਲੀ ਹੋ ਰਹੀ ਹੈ, ਤਾਂ ਕਰਕੇ ਇਸੇ ਤਰ੍ਹਾਂ ਦਾ ਪ੍ਰਭਾਵ ਉਹਨਾਂ ਤੇ ਪੈ ਰਿਹਾ, ਇਸ ਕਰਕੇ ਗਲਤ ਰਸਤਾ ਚੁਣ ਰਹੇ ਨੇ। ਇੱਕ ਨੌਜਵਾਨ ਸਾਡੇ ਨਾਲ ਮੌਜੂਦ ਨੇ, JAGDEEP Randhawa, ਜੋ ਨਾ ਸਿਰਫ ਇੱਕ ਸੋਸ਼ਲ ਵਰਕਰ ਨੇ, ਨਾ ਸਿਰਫ ਲੋਕਾਂ ਦੀ ਮਦਦ ਕਰਕੇ ਮਾਣ ਸਨਮਾਨ ਖੱਟ ਰਹੇ ਨੇ। ਬੜੀ ਜਲਦੀ ਹੀ ਇਹਨਾਂ ਦੀ ਇੱਕ ਫਿਲਮ ਆ ਰਹੀ ਹੈ, Ammy virk ਦੇ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ ਡੇਲੀ ਪੋਸਟ ਤੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਤੁਹਾਡੇ ਸਟੂਡੀਓ ਨੇ ਸਾਨੂੰ ਮੌਕਾ ਦਿੱਤਾ ਜੀ। ਬਾਕੀ ਜਿੰਨੇ ਵੀ ਡੇਲੀ ਪੋਸਟ ਦੇਖ ਰਹੇ ਆ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਤੁਸੀਂ ਵੀ ਨੌਜਵਾਨ ਹੋ, ਤੁਸੀਂ ਵੀ ਯੰਗ ਹੋ, ਤੁਸੀਂ ਸਮਾਜ ਸੇਵਾ ਕਰ ਰਹੇ ਹੋ, ਕਿਸਾਨਾਂ ਦੀ ਮਦਦ ਤੁਸੀਂ ਕਰ ਰਹੇ ਹੋ।
ਹਾਂਜੀ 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 ਹਾਂਜੀ
ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਤੁਹਾਡੀ ਇੱਕ ਪੋਸਟ ਵਾਇਰਲ ਹੋਈ ਸੀ ਕਾਫੀ ਕਿ ਕਿਸਾਨ ਜਿਹੜੇ ਮੌਸਮ ਦੀ ਮਾਰ ਝੱਲ ਰਹੇ ਸਨ, ਉਹਨਾਂ ਨੂੰ ਐਨ ਆਰ ਆਈ ਵੀਰਾਂ ਵੱਲੋਂ ਤੁਸੀਂ ਅੱਸੀ ਨੱਬੇ ਲੱਖ ਦੀ ਮਦਦ ਦਵਾਈ ਸੀ।
ਹਾਂਜੀ ਹਾਂ, ਉਹ ਜਦੋਂ ਨਾ ਪਿਛਲੀ ਵਾਰ ਕਣਕਾਂ ਮੱਚੀਆਂ ਸੀਗੀਆਂ ਜੀ, ਇੱਕ ਆਪਾਂ ਲਹਿਰ ਚਲਾਈ ਸੀਗੀ। ਉਹ ਐ ਨਹੀਂ ਸੀਗਾ ਵੀ ਮੈਂ ਆਪ ਚਲਾਤੀ, ਲੋਕਾਂ ਨੇ ਸਹਿਯੋਗ ਦਿੱਤਾ। ਅਸੀਂ ਜਾ ਜਾ ਕੇ ਪਿੰਡਾਂ ਪਿੰਡਾਂ 'ਚ ਜਾ ਜਾ ਰੌਲਾ ਪਾਇਆ ਵੀ ਇੱਥੇ ਕਣਕ ਮੱਚ ਗਈ ਯਾਰ, ਇਹ ਕਿਸਾਨ ਦੀ ਮਦਦ ਕਰੋ, ਕਿਸਾਨਾਂ ਜਿਵੇਂ ਕਰਜ਼ਾ ਬਹੁਤ ਜ਼ਿਆਦਾ ਚੜ੍ਹ ਗਿਆ। ਐਨ ਆਰ ਆਈ ਵੀਰ ਸਿੱਧੇ ਉਹਨਾਂ ਦੇ ਅਕਾਊਂਟ 'ਚ ਪੈਸੇ ਟਰਾਂਸਫਰ ਕਰ ਦਿੰਦੇ ਸੀ। ਬਾਕੀ ਇੱਕ ਲਹਿਰ ਇਹੋ ਜਿਹੀ ਚੱਲੀ ਜੀ, ਕਿਉਂਕਿ ਇੱਕ ਕੰਮ ਤੋਰਨਾ ਔਖੀ ਗੱਲ ਹੈ, ਜਦੋਂ ਤੁਰ ਪਏ ਤਾਂ ਫਿਰ ਲੋਕ ਆਪ ਹੀ ਜੁੜ ਜਾਂਦੇ ਆ। ਇੱਕ ਇਹੋ ਜਿਹੀ ਲਹਿਰ ਚੱਲੀ, ਅਸੀਂ ਕਹਿੰਦੇ ਸੀ ਯਾਰ ਡੇਰੇ ਵਾਲੇ ਬਾਬਿਆਂ ਨੂੰ ਨਾ ਕਣਕ ਪਾਓ, ਇਹ ਵਿਹਲੇ ਫਿਰਦੇ ਆ, ਆਪਾਂ ਇੱਕ ਦੂਜੇ ਦੀ ਕਿਸਾਨਾਂ ਦੀ ਮਦਦ ਕਰੀਏ। ਫਿਰ ਬਹੁਤ ਜ਼ਿਆਦਾ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ। ਜਿੱਧਰ ਵੀ ਜਿਹੜੇ ਪਿੰਡ ਵੀ ਕਣਕ ਮੱਚ ਜਾਂਦੀ ਸੀ, ਦੂਜੇ ਪਿੰਡ ਤੋਂ ਲਿਆ ਕੇ ਲੋਕਾਂ ਨੇ ਕਣਕ ਦੀ ਮਦਦ ਕੀਤੀ। ਆਹ ਜੀ ਜਿਹੜੇ ਹੁਣ ਗੜੇ ਪਏ ਆ ਮਾਨਕੀ ਪਿੰਡ, ਚਾਰ ਪਿੰਡਾਂ 'ਚ ਗੜੇ ਪਏ ਸੀ, ਇੱਥੇ ਵੀ ਮੈਂ ਪਾਈ ਵੀਡੀਓ, ਲੋਕਾਂ ਨੇ ਬਹੁਤ ਜ਼ਿਆਦਾ ਪੱਠੇ, ਤੂੜੀ, ਸਾਰਾ ਸਮਾਨ ਉੱਥੇ ਪਹੁੰਚਦਾ ਕੀਤਾ।
ਇਹ ਲੋਕ ਐ ਇਹ ਇਹ ਗੱਲ ਇਹ ਹੈ ਜੀ, ਆਪਾਂ ਨੂੰ ਇੱਕ ਕੰਮ ਸ਼ੁਰੂਆਤ ਕਰਨੀ ਔਖੀ ਹੈ ਜੀ। ਜੇ ਆਪਾਂ ਕਰਦੇ ਹਾਂ ਤਾਂ ਲੋਕ ਸਹਿਯੋਗ ਦਿੰਦੇ ਆ ਚੰਗੇ ਕੰਮ ਦਾ। ਐ ਨਹੀਂ ਹੈਗਾ ਵੀ ਇਕੱਲੇ ਸਿਰਫ ਮਾੜੇ ਕੰਮ ਦਿੰਦੇ, ਚੰਗੇ ਦਾ ਦਿੰਦੇ ਆ। ਲੋਕ ਡਰਦੇ ਰਹਿੰਦੇ ਆ ਯਾਰ ਵੀ ਰਹਿਣ ਦਿਓ, ਮੈਂ ਨਹੀਂ ਇਹ ਕੰਮ ਕਰਨਾ, ਪਰ ਜ਼ਰੂਰੀ ਹੈ ਵੀ ਕੋਈ ਨਾ ਕਿਸੇ ਨਾ ਕਿਸੇ ਨੂੰ ਤਾਂ ਅੱਗੇ ਲੱਗਣਾ ਹੀ ਪਊ ਜੀ।
ਕਿਉਂਕਿ ਇੱਕ ਬੰਦੇ ਨਾਲ ਹੀ ਸ਼ੁਰੂਆਤ ਹੁੰਦੀ ਹੈ ਚੰਗੇ ਕੰਮ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਪਰ ਤੁਸੀਂ ਵੀ ਜਿਹੜੇ ਗੀਤਾਂ ਦਾ ਬਹਾਨਾ ਦੇ ਕੇ, ਕਿਉਂਕਿ ਗਾਇਕੀ ਲੱਚਰ ਹੋ ਰਹੀ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ, ਮੈਸੇਜ ਸੋਸ਼ਲ ਮੀਡੀਆ ਰਾਹੀਂ ਕੋਈ ਚੰਗੇ ਮੈਸੇਜ ਤਾਂ ਪਹੁੰਚ ਨਹੀਂ ਰਹੇ ਸਾਡੀ ਯੂਥ ਨੂੰ।
ਹਾਂਜੀ
ਜੇ ਪਹੁੰਚ ਵੀ ਰਹੇ ਨੇ ਤਾਂ ਯੂਥ ਉਹਨਾਂ ਨੂੰ ਨਿਗਲੈਕਟ ਕਰ ਰਹੀ ਹੈ, ਜਿਹੜੇ ਮੈਸੇਜ ਗਲਤ ਨੇ ਉਹਨਾਂ ਨੂੰ ਜਿਹੜੀ ਹੈ ਅਪਣਾ ਰਹੀ ਹੈ।
ਹਾਂਜੀ
ਤੁਸੀਂ ਇੱਦਾਂ ਦੇ ਰਾਹ ਕਿਉਂ ਨਹੀਂ ਅਪਣਾਏ?
ਹਾਂਜੀ। ਇਹ ਐਂ ਜੀ, ਮੈਂ ਹੁਣ ਤੁਹਾਨੂੰ ਸੱਚ ਦੱਸ ਦਿੰਦਾ ਹੂੰ ਤਾਂ ਮੈਨੂੰ ਕਮੈਂਟਾਂ 'ਚ ਗਾਲਾਂ ਵੀ ਕੱਢ ਸਕਦੇ ਆ। ਇਹ ਲੋਕਾਂ ਦਾ ਵੀ ਥੋੜ੍ਹਾ ਜਿਹਾ ਹੈਗਾ ਜੀ, ਸਿੰਗਰਾਂ ਦਾ ਤਾਂ ਹੈਗੀ ਆ, ਲੋਕਾਂ ਦਾ ਵੀ ਹੈਗਾ ਗਾ। ਤੁਸੀਂ ਹੁਣ ਇੱਥੇ ਬਾਰਾਂ ਗਾਉਣ ਲੱਗ ਜਾਓ, ਕਿਸੇ ਨੇ ਨਹੀਂ ਸੁਣਨੀਆਂ। ਜਦੋਂ ਤੁਸੀਂ ਗਾਣਾ ਮੰਨ ਲਓ ਦੂਜਾ ਗਾ ਰਹੇ ਹੋ, ਅਸ਼ਲੀਲ ਗਾ ਰਹੇ ਹੋ, ਅਤੇ ਵੱਧ ਤੋਂ ਵੱਧ ਲੋਕ ਵਿਊ ਲਾਉਂਦੇ ਆ। ਜਿਹੜਾ ਹੁਣ ਰਾਜ ਕਾਕੜਾ ਬਾਈ ਗਾ ਰਿਹਾ ਹੈਗਾ, ਉਹਦੇ ਗਾਣੇ ਨੂੰ ਵਿਊ ਨਹੀਂ ਜਾ ਰਹੇ। ਚੰਗੀ ਚੀਜ਼ ਨੂੰ ਪਤਾ ਨਹੀਂ ਕੀ ਗੱਲ ਹੈ ਜੀ, ਲੋਕ ਘੱਟ ਸ਼ੇਅਰ ਕਰਦੇ ਆ। ਜਿੰਨਾ ਤੁਸੀਂ ਚੱਕ ਲਓ ਧਰ ਲਓ ਹਥਿਆਰਾਂ ਵਾਲੇ ਗਾਉਂਦੇ ਹੋ, ਉਹਨੂੰ ਵੱਧ ਪ੍ਰਮੋਟ ਕਰਦੇ ਜੀ।
ਗਾਇਕੀ ਦੀ ਜਿਸ ਤਰ੍ਹਾਂ ਗੱਲ ਕਰ ਰਹੇ ਹਾਂ, ਕਾਫੀ ਸਮੇਂ ਤੋਂ ਸੋਸ਼ਲ ਮੀਡੀਆ ਤੇ, ਕਿਉਂਕਿ ਸੋਸ਼ਲ ਮੀਡੀਆ ਕਰਕੇ ਕੋਈ ਵੀ ਚੀਜ਼ ਦਾ ਲੁਕਾ ਨਹੀਂ ਰਹਿੰਦਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਤੁਹਾਡਾ ਵਿਵਾਦ Elly Mangat ਦੇ ਨਾਲ, ਕਦੀ Elly Mangat ਤੁਹਾਨੂੰ ਬੋਲ ਰਿਹਾ, ਕਦੀ ਤੁਸੀਂ ਉਹਨੂੰ ਜਵਾਬ ਦੇ ਰਹੇ ਹੋ, ਇਹ ਕੀ ਚੱਕਰ ਕੀ ਹੈ?
ਹਾਂਜੀ। ਚੱਕਰ ਤਾਂ ਇਹ ਹੈ ਜੀ, ਕਿਉਂਕਿ ਜਦੋਂ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਬਾਹਲਾ ਜ਼ਿਆਦਾ ਹਿੱਟ ਹਾਂ, ਕੁਦਰਤੀ ਗੱਲ ਆ, ਜਦੋਂ ਬੰਦੇ ਦਾ ਮਾੜਾ ਮੋਟਾ ਨਾਂ ਚੱਲਦਾ ਤਾਂ ਅਗਲਾ ਕਹਿੰਦਾ ਯਾਰ ਇਹਨੂੰ ਗਾਲ ਕੱਢਦੀ, ਆਪਾਂ ਵੀ ਹਿੱਟ ਹੋ ਜਾਈਏ। ਅਤੇ ਬਾਕੀ Elly Mangat ਨੇ ਤਾਂ ਆਪ ਹੀ ਕਿਹਾ, ਕਹਿੰਦਾ ਵੀ ਜਿਹੜੇ ਕਿਸਾਨ ਮੋਟਰਾਂ 'ਤੇ ਬਹਿੰਦੇ, ਵਿੱਚ ਹੀ ਮੈਨੂੰ ਕਹਿ ਰਿਹਾ ਸੀ, ਕਹਿੰਦਾ ਜਿਹੜੇ ਕਿਸਾਨ ਮੋਟਰਾਂ 'ਤੇ ਬਹਿੰਦੇ ਆ ਉਹ ਨਸ਼ਾ ਕਰਦੇ। ਕਿਸੇ ਟਾਈਮ ਉਹਨੇ ਡੇਢ ਸਾਲ ਪਹਿਲਾਂ ਉਹਨੇ ਵੀਡੀਓ ਪਾਈ ਸੀ, ਅਤੇ ਉਹਨੂੰ ਮੈਂ ਕਿਹਾ ਵੀ ਯਾਰ ਸਾਰੇ ਕਿਸਾਨ ਨਸ਼ਾ ਕਰਦੇ, ਵੀ ਕੀ ਕਹੀ ਜਾਂਦਾ ਤੂੰ। ਹੋਇਆ ਜੀ ਉਹਦੇ ਨਾਲ ਵਾਹਵਾ ਵਿਵਾਦ ਚੱਲਿਆ, ਹੁਣ ਵੀ ਚੱਲਦਾ ਰਹਿੰਦਾ ਜੀ। ਅਤੇ ਬਾਕੀ ਉਹਦੀ ਮਰਜ਼ੀ ਹੈ ਜੀ, ਆਪਾਂ ਜਵਾਬ ਦੇਣ ਲਈ ਤਿਆਰ ਹਾਂ ਜੀ।
ਇਹ ਸੋਸ਼ਲ ਮੀਡੀਆ ਤੇ ਸਵਾਲ ਜਵਾਬ ਦਾ ਸਿਲਸਿਲਾ ਬੜਾ ਜ਼ਿਆਦਾ ਭਖਿਆ ਹੋਇਆ, ਚਾਹੇ ਸ਼ਹਿਨਾਜ਼ ਤੇ ਹਿਮਾਂਸ਼ੀ ਦਾ ਲੈ ਲਓ, ਚਾਹੇ ਐਲੀ ਤੇ ਤੁਹਾਡਾ ਲੈ ਲਓ।
ਹਾਂਜੀ ਹਾਂਜੀ ਹਾਂਜੀ।
ਇਹ ਇਹ ਨਵਾਂ ਟ੍ਰੈਂਡ ਚਲਾ ਰਹੇ ਹੋ ਤੁਸੀਂ ਸੋਸ਼ਲ ਮੀਡੀਆ ਤੇ?
ਟਰੈਂਡ ਤਾਂ ਨਹੀਂ ਚਲਾ ਰਹੇ ਜੀ, ਪਰ ਇਹ ਲੋ ਲੋਕਾਂ ਦਾ ਵੀ ਰੁਝਾਨ ਬਣ ਗਿਆ ਵੀ ਜੇ Shehnaz Gill ਅਤੇ ਹਿਮਾਂਸ਼ੀ ਲੜ ਰਹੀਆਂ, ਵੱਧ ਤੋਂ ਵੱਧ ਦੇਖਦੇ ਆ। ਜੇ ਉਹ ਆਪਦਾ ਕੰਮ ਚੰਗਾ ਲੈ ਕੇ ਆ ਰਹੀਆਂ ਤਾਂ ਉਹਨੂੰ ਘੱਟ ਦੇਖਦੇ ਆ। ਮੈਂ ਮੰਨਦਾ ਗਾ ਵੀ ਇੱਥੇ ਹੁਣ ਕਮੈਂਟ ਕਰਨਗੇ ਲੋਕ ਫੇਸਬੁੱਕ 'ਤੇ ਵੀ ਇਹ ਬਹੁਤ ਸਿਆਣਾ, ਸਿਆਣੇ ਸੁਣੇ ਨਹੀਂ ਆਪਾਂ ਹੈਗੇ। ਸਿਰਫ ਇੱਕ ਗੱਲ ਕਰਨ ਦੀ ਹੈ ਵੀ ਜਦੋਂ ਆਪਾਂ ਮਸਾਲਾ ਦਿੰਦੇ ਹਾਂ ਲੋਕਾਂ ਨੂੰ, ਲੜਦੇ ਹਾਂ ਆਪਸ ਵਿੱਚ, ਤਾਂ ਲੋਕ ਵੱਧ ਦੇਖਦੇ ਆ। ਜੇ ਨਹੀਂ ਮੰਨ ਲਓ ਵੀ ਸਾਫ਼ ਸੁਥਰਾ ਕੰਮ ਕਰਦੇ ਤਾਂ ਘੱਟ ਦੇਖਣਾ ਪਸੰਦ ਕਰਦੇ ਆ। ਇਹ ਲੋਕਾਂ ਦੀ ਆਦਤ ਬਣ ਗਈ। ਕਸੂਰ ਵਿੱਚ ਹੀ ਸਾਡਾ ਵੀ ਹੋਊਗਾ, ਪਰ ਨਾਲ ਲੋਕਾਂ ਦਾ ਵੀ ਹੈਗਾ।
ਪਰ ਲੋਕ ਦੇਖ ਜ਼ਰੂਰ ਰਹੇ ਨੇ, ਦੇਖ ਕੇ ਕਮੈਂਟਸ ਦੇ ਵਿੱਚ ਗਾਲਾਂ ਵੀ ਕੱਢ ਰਹੇ ਨੇ, ਕੋਈ ਸ਼ਾਬਾਸ਼ੀ ਤਾਂ ਕੋਈ ਵੀ ਨਹੀਂ ਦੇ ਰਿਹਾ ਇਸ ਨੂੰ ਦੇਖ।
ਹਾਂਜੀ ਹਾਂਜੀ, ਸ਼ਾਬਾਸ਼ ਨਹੀਂ ਦੇ ਰਿਹਾ, ਪਰ ਇਹ ਟਰੈਂਡ ਬਣ ਚੁੱਕਿਆ ਯਾਰ ਵੀ ਯਾਰ ਜੇ ਸੁਰਖੀਆਂ 'ਚ ਆਉਣਾ ਤਾਂ ਆਪਾਂ ਇਹਦੇ ਇਹਨੂੰ ਗਾਲ ਕੱਢ ਦਿਓ ਜਿਹੜਾ ਮਸ਼ਹੂਰ ਬੰਦਾ ਹੈਗਾ। ਆਹ ਸਿਸਟਮ ਚੱਲ ਰਿਹਾ ਜੀ ਇੱਕ।
ਇਹ ਗਾਇਕ ਜਿਹੜੇ ਨੇ ਇੱਕ ਦੂਸਰੇ ਨੂੰ ਗੀਤਾਂ ਦੇ ਜ਼ਰੀਏ ਜਾਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਇੱਕ ਦੂਸਰੇ ਦੇ ਪ੍ਰਤੀ ਜਿਹੜੀ ਹੈ ਭੜਾਸ ਕੱਢ ਰਹੇ ਨੇ। ਇਹ ਸੋਸ਼ਲ ਮੀਡੀਆ ਕਿਹੜੇ ਰਸਤੇ ਜਾ ਰਿਹਾ ਹੈ? ਸੋਸ਼ਲ ਮੀਡੀਆ ਕਿਸੇ ਹੋਰ ਕੋਈ ਇਹਦਾ ਮੋਟਿਵ ਸੀਗਾ ਕਿ ਜਿਹੜੇ ਲੋਕ ਦੂਰ ਦੁਰਾਡੇ ਬੈਠੇ ਨੇ ਉਹਨਾਂ ਨੂੰ ਜੋੜਨਾ, ਜਿਹੜਾ ਮੈਸੇਜ ਹੈ ਇੱਕ ਦੂਸਰੇ ਤੱਕ ਪਹੁੰਚਾਉਣਾ, ਜਲਦੀ ਪਹੁੰਚਾਉਣਾ, ਪਰ ਇਹ ਸੋਸ਼ਲ ਮੀਡੀਆ ਦਾ ਰਸਤਾ ਹੀ ਕੋਈ ਹੋਰ ਹੋ ਗਿਆ।
ਇਹ ਤਾਂ ਜੀ ਆਪਣੇ ਸਾਰੇ ਆ, ਜਿਵੇਂ ਹੁਣ ਅਸੀਂ ਕਿਸਾਨਾਂ ਦੀ ਜਿਹੜੀ ਹੈਲਪ ਕਰਦੇ ਹਾਂ ਉਹ ਫੇਸਬੁੱਕ ਰਾਹੀਂ ਕਰ ਰਹੇ ਹਾਂ। ਇਹ ਤਾਂ ਆਪਣੀ ਸੋਚ ਆ ਜੀ, ਆਪਾਂ ਨੂੰ ਕਿੱਧਰ ਨੂੰ ਲੈ ਕੇ ਜਾਣਾ। ਬੇਸ਼ੱਕ ਇਹਦੇ 'ਤੇ ਲੜਾਈ ਪਾ ਲਈਏ, ਬੇਸ਼ੱਕ ਇਹਦੇ 'ਤੇ ਸਮਾਜਿਕ ਕੰਮ ਕਰ ਲਈਏ, ਕੁਛ ਵੀ ਕਰ ਸਕਦੇ ਹਾਂ। ਸੋਸ਼ਲ ਮੀਡੀਆ ਲਈ ਹਰ ਇੱਕ ਰਾਹ ਖੁੱਲ੍ਹਾ ਗਾ, ਕੋਈ ਇਹਨੂੰ ਚੰਗੇ ਤੌਰ 'ਤੇ ਵਰਤ ਰਿਹਾ, ਕੋਈ ਮਾੜੇ ਤੌਰ 'ਤੇ ਵਰਤ ਰਿਹਾ ਜੀ।
ਤੁਸੀਂ ਜਿਸ ਤਰ੍ਹਾਂ ਕਿਹਾ ਕਿ Elly Mangat ਨੇ ਕਿਹਾ ਕਿ ਕਿਸਾਨ ਨਸ਼ੇ ਕਰਕੇ ਮੋਟਰਾਂ ਤੇ ਬਹਿੰਦੇ ਨੇ, ਨਸ਼ਾ ਤਾਂ ਚਲੋ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਸਾਡੇ ਸਮਾਜ ਦੇ ਵਿੱਚ। ਸਭ ਤੋਂ ਵੱਡੀ ਜਿਹੜੀ ਹੈ ਇੱਕ ਇੱਕ ਤਰ੍ਹਾਂ ਤੁਸੀਂ ਕਹਿ ਲਓ ਸਾਡਾ ਬੜਾ ਵੱਡਾ ਨੈਗੇਟਿਵ ਪੁਆਇੰਟ ਹੈ ਕਿ ਨਸ਼ਾ ਖੁੱਲ੍ਹੇਆਮ ਮਿਲ ਰਿਹਾ।
ਇਹਦਾ ਜੀ ਸਰਕਾਰਾਂ ਹੱਲ ਕਰ ਹੀ ਨਹੀਂ ਰਹੀਆਂ ਜੀ, ਕੋਈ ਸਰੇਆਮ ਚੱਲ ਰਿਹਾ ਗਾ। ਆ ਰਹੀਆਂ ਸਰਕਾਰਾਂ, ਲਾਰੇ ਲਾ ਰਹੀਆਂ, ਜਿਹੜੇ ਮਰਜ਼ੀ ਆ ਜਾਣ, ਕੋਈ ਹੱਲ ਹੋ ਨਹੀਂ ਰਿਹਾ ਜੀ। ਜ਼ਿਆਦਾਤਰ ਜਵਾਨੀ ਬਾਹਰ ਜਾਣਾ ਪਸੰਦ ਕਰ ਰਹੀ ਹੈ ਜੀ, ਕਿਉਂਕਿ ਇੱਥੇ ਸਿਸਟਮ ਹੀ ਇੰਨਾ ਵਿਗੜਿਆ, ਕੋਈ ਵੀ ਇੱਥੇ ਰਹਿ ਕੇ ਰਾਜੀ ਨਹੀਂ। ਜਿਹੜਾ ਚੰਗੀ ਰੋਟੀ ਖਾਂਦਾ ਉਹ ਵੀ ਨਹੀਂ ਇੱਥੇ ਆਪਦੇ ਬੱਚਿਆਂ ਨੂੰ ਰੱਖ ਕੇ ਰਾਜੀ, ਕਿਉਂਕਿ ਅਗਲਾ ਕਹਿੰਦਾ ਯਾਰ ਝੂਠਾ ਪਰਚਾ ਹੋ ਗਿਆ, ਕੋਈ ਕਾਨੂੰਨ ਨਹੀਂ, ਕੋਈ ਵਿਵਸਥਾ ਨਹੀਂ, ਸਭ ਇੱਥੋਂ ਜਾਣਾ ਪਸੰਦ ਕਰਦੇ ਵੀ ਫੌਰਨ ਚੱਲੀਏ ਜੀ।
ਜੇ ਹੱਲ ਸਰਕਾਰਾਂ ਨਹੀਂ ਕੱਢ ਰਹੀਆਂ ਤਾਂ ਕੀ ਲੱਗਦਾ ਹੱਲ ਕਿਸ ਤਰ੍ਹਾਂ ਨਿਕਲੇਗਾ? ਕਿਉਂਕਿ ਹੱਲ ਕੱਢਣਾ ਬਹੁਤ ਜ਼ਰੂਰੀ ਹੈ।
ਹਾਂਜੀ, ਸਮੇਂ ਦੀ ਲੋੜ ਆ, ਹੱਲ ਜ਼ਰੂਰੀ ਆ ਜੀ, ਪਰ ਇਹ ਲੋਕਾਂ ਲੋਕਾਂ ਨੂੰ ਇਕੱਠੇ ਹੋਣਾ ਪਊ। ਪਿੰਡਾਂ 'ਚ ਜਿਹੜਾ ਲੋਕਾਂ ਦਾ ਤਣਾਅ ਉਹ ਬਹੁਤ ਜ਼ਿਆਦਾ ਵੱਧ ਰਿਹਾ। ਜਿਵੇਂ ਹੁਣ ਪਿੱਛੇ ਸਰਪੰਚੀ ਦੀਆਂ ਵੋਟਾਂ ਆਈਆਂ, ਇੱਕ ਦੂਜੇ ਦੇ ਕਤਲ ਕਰਨ ਤੱਕ ਗਏ ਆ।
ਜੀ।
ਜਿੰਨਾ ਚਿਰ ਲੋਕ ਇਕੱਠੇ ਹੋ ਕੇ ਲੀਡਰਾਂ ਨੂੰ ਪਿੰਡ ਤੋਂ ਬਾਹਰ ਨਹੀਂ ਘੇਰਦੇ ਵੀ ਤੁਸੀਂ ਸਾਡੇ ਪਿੰਡ 'ਚ ਨਹੀਂ ਵੜ ਸਕਦੇ, ਤੁਸੀਂ ਕੁਛ ਕੰਮ ਨਹੀਂ ਕੀਤਾ, ਫੇਰ ਹੱਲ ਹੋਊਗਾ। ਲੋਕ ਤਾਂ ਆਪਸ ਵਿੱਚ ਹੀ ਬਾਹਲੇ ਨਜਾਇਜ਼ ਇਹਨਾਂ ਦੇ ਪਾੜੇ ਪੈ ਗਏ। ਜੇ ਕੋਈ ਲੀਡਰ ਆਉਂਦਾ ਗਾ, ਹਰੇਕ ਹੀ ਦਸ ਚਮਚੇ ਹਰੇਕ ਪਿੰਡ 'ਚੋਂ ਮੇਰੇ ਵਰਗੇ ਹੁੰਦੇ ਆ, ਕਹਿੰਦੇ ਸਾਡਾ ਲੀਡਰ ਆ ਗਿਆ ਬਈ, ਇਹਨੂੰ ਕੋਈ ਸਵਾਲ ਨਾ ਕਰੋ।
ਅੱਛਾ, ਤੁਸੀਂ ਗਾਇਕੀ ਦੇ ਵਿੱਚ ਵੀ ਰੁਝਾਨ ਰੱਖਦੇ ਹੋ, ਗਾਣੇ ਗੁਣੇ ਵੀ ਗਾ ਲੈਂਦੇ ਹੋ, ਕੋਈ ਗਾਣਾ ਸੁਣਾ ਦਿਓ।
ਹਾਂਜੀ ਹਾਂਜੀ ਹਾਂਜੀ, ਗਾਣਾ ਸੁਣਾ ਦਿੰਦੇ ਜੀ। ਗਾਣਾ ਮੇਰਾ ਆਇਆ ਸੀਗਾ ਜੀ, ਆਰਨੇ ਦਾ ਲਿਖਿਆ ਸੀਗਾ, ਜਹਾਜ਼ ਦਾ ਤੇਲ, ਉਹ ਉਹ ਸੁਣਾ ਦਿੰਦੇ ਆ ਜੀ। ਜੱਟ ਨੂੰ ਤਾਂ ਖਾ ਗਿਆ ਏ ਝੋਰਾ ਵੈਰ ਨੇ, ਹਾਏ ਲੈ ਗਿਆ ਵਿਆਹ ਕੇ ਤੈਨੂੰ ਗੋਰਾ ਵੈਰ ਨੇ। ਮੈਂ ਤਾਂ ਆਖਾਂ ਚੰਦਰੀਏ ਦਿੱਲੀ ਵੀ ਨਾ ਟੱਪੇ, ਸਾਰਾ ਤੇਰਾ ਜ਼ਿੰਦਗੀ ਦਾ ਖੇਲ ਮੁੱਕ ਜੇ। ਛੱਡ ਗਈ ਏ ਕੁੜੇ ਰੋਂਦਾ ਪੁੱਤ ਬੇਬੇ ਦਾ, ਤੇਰਾ ਪਾਪਣੇ ਜਹਾਜ਼ ਦਾ ਨੀ ਤੇਲ ਮੁੱਕ ਜੇ। ਵਧੀਆ ਜੀ, ਲੋਕਾਂ ਨੇ ਰਿਸਪੌਂਸ ਦਿੱਤਾ ਸੀ ਗਾਣੇ ਨੂੰ ਜੀ ਇਹਨੂੰ।
ਅੱਛਾ, ਗਾਇਕੀ ਵੀ ਅੱਜ ਕੱਲ੍ਹ, ਜੇਕਰ ਗਾਇਕੀ ਦੀ ਗੱਲ ਕਰੀਏ, ਅੱਜ ਕੱਲ੍ਹ ਰਿਆਜ਼ ਦਾ ਇੰਨਾ ਟ੍ਰੈਂਡ ਨਹੀਂ ਰਿਹਾ। ਜਿਸ ਤਰ੍ਹਾਂ ਪਹਿਲੇ ਤਾਂ ਅੱਠ ਅੱਠ ਨੌ ਨੌ ਘੰਟੇ ਰਿਆਜ਼ ਹੁੰਦਾ ਸੀ, ਅੱਜ ਕੱਲ੍ਹ ਆਟੋ ਟਿਊਨਰ ਦਾ ਸਹਾਰਾ ਲਿਆ ਜਾ ਰਿਹਾ ਹੈ।
ਹਾਂਜੀ ਹਾਂਜੀ
ਗੀਤ ਆਪਣਾ ਕੁਝ ਸਮਾਂ ਲਗਾਉਂਦੇ ਨੇ, ਗੀਤ ਗਾ ਕੇ ਆਟੋ ਟਿਊਨਰ ਦੇ ਸਹਾਰੇ ਦੇ ਨਾਲ ਤੇ YouTube 'ਤੇ ਪਾ ਦਿੰਦੇ ਨੇ।
ਹਾਂਜੀ, ਇਹ ਗੱਲ ਆਪਾਂ ਤੁਹਾਡੇ ਨਾਲ ਸਹਿਮਤ ਹਾਂ, ਇਹ ਹੋ ਰਿਹਾ ਅਤੇ ਵੈਲਿਡਿਟੀ ਵੀ ਫਿਰ ਉਨੀ ਰਹਿ ਗਈ। ਅੱਜ ਗਾਣਾ ਕੱਢੋ, ਉਹ ਉਹਨੂੰ ਇੱਕ ਦਿਨ ਲੋਕ ਸੁਣਦੇ ਆ ਜਾਂ ਉਹਦੀ ਕਹਿ ਦਿੰਦੇ ਥੱਲੇ ਕਮੈਂਟ ਕਰਕੇ ਬਈ ਯਾਰ ਇਹ ਗਾਣਾ ਤੇਰਾ ਵਧੀਆ ਸੀ, ਅਗਲਾ ਕੱਢ। ਉਹ ਜਾਂ ਗਾਂਹ ਸਿਸਟਮ ਚੱਲ ਰਿਹਾ ਅਤੇ ਉਵੇਂ ਗਾ ਰਹੇ ਆ, ਚੱਲੀ ਜਾਂਦਾ ਜੀ ਬਸ।
ਗਾਇਕੀ ਤੋਂ ਸੰਤੁਸ਼ਟ ਹੋ? ਜਿਹੜੀ ਗਾਇਕੀ ਅੱਜ ਕੱਲ੍ਹ ਚੱਲ ਰਹੀ ਹੈ ਟ੍ਰੈਂਡਿੰਗ ਵਿੱਚ, ਉਸ ਤੋਂ ਸੰਤੁਸ਼ਟ ਹੋ?
ਸੰਤੁਸ਼ਟੀ ਤਾਂ ਕੀ ਹੈ ਜੀ, ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਜੇ ਕੋਈ ਲੋਕ ਬਾਰਾਂ ਗਾਉਂਦੇ ਆ ਜਾਂ ਵਧੀਆ ਗਾਉਂਦੇ ਆ, ਉਹਨੂੰ ਲੋਕ ਪਸੰਦ ਨਹੀਂ ਕਰਦੇ, ਫਿਰ ਉਹ ਜਿਵੇਂ ਗਾਂਹ ਚੱਲੀ ਜਾਂਦਾ ਅਤੇ ਉਵੇਂ ਉਹ ਗਾਉਣ ਵਾਲੇ ਦੇਈ ਜਾਂਦੇ ਜੀ। ਗੱਲ ਤਾਂ ਇਹ ਹੈ।
ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਪਾਰਟੀ ਹੋਵੇ, ਵਿਆਹ ਹੋਵੇ ਜਾਂ ਫਿਰ ਗੱਡੀਆਂ 'ਚ ਗਾਣੇ ਕੋਈ ਅਜਿਹਾ ਗਾਣਾ ਸੁਣਨ ਨੂੰ ਨਹੀਂ ਮਿਲਦਾ ਜਿਹੜਾ ਮਾਂ-ਬਾਪ ਦੇ ਨਾਲ ਬੈਠ ਕੇ ਸੁਣਿਆ ਜਾਏ।
ਪੰਜਾਬੀਆਂ ਦੇ ਸ਼ੁਰੂ ਤੋਂ ਜੀ ਖੂਨ ਥੋੜ੍ਹਾ ਜਿਹਾ ਗਰਮ ਆ ਜੀ, ਜ਼ਿਆਦਾਤਰ ਪੰਜਾਬੀ ਆਪ ਹੀ ਇਹਨਾਂ ਨੂੰ ਪਹਿਲ ਦਿੰਦੇ ਆ ਵੀ ਸੁਣਨਾ ਪਸੰਦ ਕਰਦੇ ਆ ਹੁਣ।
ਕਿਉਂਕਿ ਇਹ ਵਿੱਚ ਹਥਿਆਰਾਂ ਦੀ ਗੱਲ ਹੋ ਰਹੀ ਹੈ, ਮਹਿੰਗੀ ਗੱਡੀਆਂ ਦੀ ਗੱਲ ਹੋ ਰਹੀ ਹੈ, ਇਹ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਹੈ।
ਹਾਂਜੀ, ਹੈ ਬਹੁਤ ਮਾੜੀ ਗੱਲ ਆ, ਮੈਂ ਕਹਿ ਰਿਹਾ ਵੀ ਹਥਿਆਰਾਂ ਵਾਲੇ ਗਾਣੇ ਆਉਣੇ ਨਹੀਂ ਚਾਹੀਦੇ, ਕਿਉਂਕਿ ਲੋਕਾਂ 'ਤੇ ਪ੍ਰਭਾਵ ਇਹ ਛੱਡ ਰਹੇ ਆ। ਅਗਲੇ ਨੂੰ ਐਂ ਲੱਗਦਾ ਗੱਡੀ 'ਚ ਯਾਰ ਮੇਰਾ ਗਾਣਾ ਹੀ ਵੱਜਦਾ, ਜਦੋਂ ਉਹ ਗਾਣਾ ਚੱਲਦਾ ਹੁੰਦਾ ਚੱਕ ਦਿਆਂਗੇ, ਮਾਰ ਦਿਆਂਗੇ, ਅਗਲਾ ਕਹਿੰਦਾ ਯਾਰ ਮੇਰਾ ਗਾਣਾ ਹੀ ਚੱਲਦਾ, ਉਹ ਅਗਲਾ ਵੀ ਉਵੇਂ ਹੀ ਕਰ ਰਿਹਾ ਹੈਗਾ ਉਹਨਾਂ ਨੂੰ ਦੇਖ ਕੇ। ਪਰ ਕੀਤਾ ਕੀ ਜਾਵੇ ਜੀ, ਕੁਛ ਮੰਨ ਲਓ ਗਾਇਕਾਂ ਦਾ ਵੀ ਕਸੂਰ ਆ ਅਤੇ ਉੱਧਰ ਵੀ ਕਸੂਰ ਆ, ਦੋਨੇ ਹੱਥਾਂ ਨਾਲ ਤਾੜੀ ਵੱਜਦੀ ਹੈ। ਹੁਣ ਤਾਂ ਗਾਲਾਂ ਗੂਲਾਂ ਵੀ ਕੱਢਣਗੇ ਕਮੈਂਟ 'ਚ ਕੱਢ ਲੈਣ ਦੇ, ਆਪਾਂ ਤਾਂ ਗੱਲ ਸੱਚੀ ਕਰਨੀ ਹੈ ਜੀ।
ਅੱਛਾ, Ammy virk ਦੇ ਨਾਲ ਫਿਲਮ ਆ ਰਹੀ ਹੈ ਤੁਹਾਡੀ, ਕਿਸ ਤਰ੍ਹਾਂ ਦਾ ਕਿਰਦਾਰ ਨਿਭਾ ਰਹੇ ਹੋ?
ਹਾਂਜੀ, Ammy virk ਦੀ ਜਿਹੜੀ ਫਿਲਮ ਆ ਰਹੀ ਆ, ਉਹਦੇ 'ਚ ਆਪਾਂ ਕਿਰਦਾਰ, ਆਪਾਂ ਨੂੰ ਇੱਕ ਵਧੀਆ ਕਿਰਦਾਰ ਉਹਨਾਂ ਨੇ ਦਿੱਤਾ ਅਤੇ ਬਾਈ Ammy virk ਆ, ਬਾਮਕਾ ਮੈਡਮ ਉਹਦੇ 'ਚ ਹੀਰੋਇਨ ਆ ਅਤੇ ਸਿਮਰਜੀਤ ਸਿੰਘ ਡਾਇਰੈਕਟਰ ਆ ਅਤੇ ਜਿਹੜੇ ਉਹਦੇ ਰਾਈਟਰ ਆ ਉਹ ਗੁਰਪ੍ਰੀਤ ਭਲੇੜੀ ਜੀ ਆ ਅਤੇ ਜਗਦੀਪ ਸਿੱਧੂ ਜੀ ਹੈ। ਬਹੁਤ ਘੈਂਟ ਫਿਲਮ ਆਨੀ ਬਣ ਰਹੀ ਹੈ ਜੀ। ਅਤੇ ਬਾਕੀ ਉਹਨਾਂ ਦੀ ਨਿੱਕਾ ਜੈਲਦਾਰ ਵੰਨ ਅਤੇ ਟੂ ਤਾਂ ਹਿੱਟ ਹੀ ਸੀ, ਇਹ ਥਰੀ ਆ ਰਹੀ ਆ, ਇੰਡਸਟਰੀ ਦੀ ਪਹਿਲੀ ਫਿਲਮ ਆ ਜਿਹੜੀ ਥਰੀ ਆ ਰਹੀ ਆ। ਬਾਕੀ ਦੇਖਦੇ ਹਾਂ, ਪਰਮਾਤਮਾ ਮਿਹਰ ਕਰੇ। ਅਤੇ ਹੁਣ ਮੈਂ ਆਪਦੇ ਰੋਲ ਬਾਰੇ ਤਾਂ ਤੁਹਾਨੂੰ ਬਾਹਲਾ ਦੱਸ ਨਹੀਂ ਸਕਦਾ ਜੀ, ਤੁਸੀਂ ਸਿਨੇਮੇ ਘਰਾਂ 'ਚ ਜਾ ਕੇ ਦੇਖ ਸਕਦੇ ਹੋ ਜੀ।
ਅੱਛਾ, ਅ, ਜਿਹੜੇ ਸਟਾਰਸ ਨੇ ਇਹਨਾਂ ਦੇ ਅ, ਸੁਭਾਅ ਨੂੰ ਲੈ ਕੇ ਬੜੇ ਹੀ ਸਵਾਲ ਖੜੇ ਹੁੰਦੇ ਨੇ। ਕਹਿੰਦੇ ਨੇ ਕਿ ਪਰਦੇ ਤੇ ਜਿੰਨੇ ਮਾਸੂਮ, ਪਰਦੇ ਤੇ ਜਿੰਨੇ ਅ, ਜਿਹੜੇ ਹੰਬਲ ਆਪਣੇ ਆਪ ਨੂੰ ਸ਼ੋਅ ਕਰਦੇ ਨੇ, ਅਸਲੀਅਤ ਵਿੱਚ ਇੰਨੇ ਨਹੀਂ ਹੁੰਦੇ। ਤੁਹਾਡਾ ਤਾਂ ਵਾਹ ਵਾਹ ਪਿਆ ਉਹਨਾਂ ਨਾਲ। ਤੁਹਾਡਾ ਕੀ ਕਹਿਣਾ ਹੈ ਕਿ ਇਹ ਸੱਚ ਹੈ ਕਿ ਝੂਠ ਹੈ?
ਨਹੀਂ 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 ਜੀ, ਇਹ ਐਵੇਂ ਹੀ ਲੱਗਦਾ ਹੁੰਦਾ ਜੀ, ਸਟਾਰ ਆਪਾਂ ਨੂੰ ਲੱਗਦਾ ਰਹਿੰਦਾ ਵੀ ਯਾਰ ਇਹ ਐਂ ਕਰਨਗੇ, ਇਹ ਐਂ ਕਰਨਗੇ। ਨਹੀਂ, ਇਹ ਨਹੀਂ ਹੁੰਦਾ ਜੀ। ਹੁਣ ਸੈੱਟ 'ਤੇ ਜਿੰਨੇ ਜਾਂਦੇ ਆ ਉੱਥੇ ਬਾਈ Ammy virk ਨਾਲ ਫੋਟੋਆਂ ਕਰਾਉਂਦੇ ਆ, ਹੀਰੋਇਨ ਨਾਲ ਕਰਾਉਂਦੇ ਆ, ਸਭ ਨਾਲ ਕਰਾਉਂਦੇ ਆ, ਕੋਈ ਚੱਕਰ ਨਹੀਂ ਜੀ। ਉਹ ਲੋਕਾਂ ਨੂੰ ਹੀ ਮਹਿਸੂਸ ਹੁੰਦਾ ਰਹਿੰਦਾ ਕਿਉਂਕਿ ਉਹ ਕਲਾਕਾਰ ਬਿਜੀ ਵੱਧ ਹੋ ਜਾਂਦੇ, ਅਗਲਾ ਕਹਿੰਦਾ ਯਾਰ ਇਹ ਇਹਦੇ 'ਚ ਆਕੜ ਆ ਗਈ, ਇਹ ਮਿਲਦਾ ਨਹੀਂ, ਇਹ ਸਟਾਰ ਹੋ ਗਿਆ।
ਕਿਉਂਕਿ ਪਬਲਿਕ ਦੀ ਹਮੇਸ਼ਾ ਇਹ ਕੰਪਲੇਂਟ ਰਹਿੰਦੀ ਹੈ ਕਿ ਪਬਲਿਕ ਨੇ ਹੀ ਸਟਾਰ ਸਟਾਰ ਬਣਾਇਆ ਹੈ ਤੇ ਪਬਲਿਕ ਨੂੰ ਹੀ ਸਮਾਂ ਨਹੀਂ ਦਿੰਦੇ, ਪਬਲਿਕ ਨਾਲ ਹੀ ਗਲਤ ਤਰੀਕੇ ਦੇ ਨਾਲ ਜਾਂ ਗੁੱਸੇ ਦੇ ਨਾਲ ਡੀਲ ਕਰਦੇ ਨੇ।
ਹਾਂਜੀ ਹਾਂ। ਨਹੀਂ, ਇਹ ਗੱਲ ਸਹੀ ਹੈ ਜੀ, ਪਬਲਿਕ ਜੇ ਚਾਹੇ ਤਾਂ ਬੰਦਾ ਅਰਸ਼ 'ਤੇ ਨਹੀਂ ਫਰਸ਼ 'ਤੇ, ਉਹ ਹੁੰਦਾ ਤਾਂ ਪਬਲਿਕ ਦੇ ਸਾਰੀ ਹੈ ਜੀ। ਜਿਵੇਂ ਉਹਨਾਂ ਨੇ ਪਬਲਿਕ ਨੇ ਚੜ੍ਹਾਉਣਾ ਤਾਂ ਫੇਰ ਹੀ ਬੰਦਾ ਚੜ੍ਹਦਾ। ਮਿਲਣਾ ਜ਼ਰੂਰੀ ਹੈ ਜੀ, ਆ ਕੋਈ ਕਿਸੇ ਨਾਲ ਮਰਜ਼ੀ ਫੋਟੋ ਕਰਾਏ, ਐਡੀ ਗੱਲ ਨਹੀਂ ਹੁੰਦੀ ਜੀ। ਵਿੱਚ ਹੁੰਦੇ ਆ ਈਗੋ ਕਰੀ ਜਾਂਦੇ ਵੀ ਮੈਂ ਨਹੀਂ ਫੋਟੋ ਕਰਾਉਣੀ, ਉਹ ਗਲਤ ਗੱਲ ਹੈ ਜੀ, ਹਰ ਇੱਕ ਨੂੰ ਮਿਲਣਾ ਚਾਹੀਦਾ।
ਕਿਉਂਕਿ ਬਣਾਉਣ ਵਾਲੀ ਵੀ ਜਨਤਾ ਹੈ, ਵਿਗਾੜਨ ਵਾਲੀ ਵੀ ਜਨਤਾ ਹੈ।
ਹਾਂਜੀ, ਜਨਤਾ ਨੇ, ਹਾਂਜੀ ਜਨਤਾ ਹੀ ਹੁੰਦੀ ਹੈ ਜੀ।
ਚਲੋ, ਤੁਹਾਡਾ ਕੀ ਕਹਿਣਾ, ਤੁਹਾਡੀ ਸ਼ੁਰੂਆਤ ਹੈ, ਆਉਣ ਵਾਲੇ ਬੜੇ ਪ੍ਰੋਜੈਕਟਸ ਤੁਹਾਨੂੰ ਅਜਿਹੇ ਮਿਲਣਗੇ, ਵੱਡੇ ਵੱਡੇ ਕਲਾਕਾਰਾਂ ਨਾਲ ਕੰਮ ਕਰਨ ਨੂੰ ਮਿਲੇਗਾ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੀ ਵੱਡੇ ਕਲਾਕਾਰ ਬਣੋਗੇ, ਤਾਂ ਕੀ ਜ਼ਿਹਨ ਦੇ ਵਿੱਚ ਰੱਖ ਕੇ ਚੱਲ ਰਹੇ ਹੋ ਇਸ ਸਫ਼ਰ ਦੇ ਵਿੱਚ?
ਜਹਿਨ ਤਾਂ ਐ ਜੀ, ਕੱਲ੍ਹ ਨੂੰ ਪਰਮਾਤਮਾ ਨੇ ਮੌਕਾ ਦਿੱਤਾ, ਆਪਾਂ ਕੋਈ ਵੱਡੇ ਸਟਾਰ ਬਣਦੇ ਹਾਂ, ਕੁਛ ਵੀ ਬਣਦੇ ਹਾਂ, ਪਰ ਮੈਂ ਆਪਦੇ ਆਪ ਨੂੰ ਸਟਾਰ ਤਾਂ ਸਮਝਦਾ ਨਹੀਂ। ਸਟਾਰ ਤਾਂ ਸਟਾਰ ਤਾਂ ਮੈਂ ਉਹਨਾਂ ਨੂੰ ਸਮਝਦਾ ਜਿਨ੍ਹਾਂ ਨੇ ਆਪਾਂ ਨੂੰ ਕੋਈ ਸੇਧ ਦਿੱਤੀ ਹੈ, ਕਿਸੇ ਨੇ ਪੋਲੀਓ ਦੀ ਬੂੰਦ ਦੀ ਖੋਜ ਕੀਤੀ ਆ, ਉਹਨਾਂ ਨੂੰ ਮੈਂ ਸਟਾਰ ਸਮਝਦਾ, ਆਪਣੇ ਆਪਣੇ ਗੁਰੂਆਂ ਨੂੰ ਸਮਝਦਾ ਗਾ। ਪਰ ਜੇ ਪਰਮਾਤਮਾ ਨੇ ਮੌਕਾ ਦਿੱਤਾ, ਜੇ ਸਟਾਰ ਬਣਦੇ ਆਪਾਂ ਨੇ, ਆਪਣੇ ਤੋਂ ਇਹ ਗੱਲ ਨਹੀਂ ਹੋਣੀ ਜੀ ਸਟਾਰਾਂ ਸਟੂਰਾਂ ਵਾਲੀ, ਆਪਾਂ ਤਾਂ ਆਮ ਹੀ ਪਹਿਲਾਂ ਵੀ ਆਮ ਰਹਿੰਦੇ ਹਾਂ, ਹੁਣ ਵੀ ਆਮ ਹੀ ਰਹਿਣਾ ਜੀ।
ਪਹਿਰਾਵੇ ਨੂੰ ਲੈ ਕੇ ਬੜਾ ਵੱਡਾ ਸਵਾਲ ਖੜਾ ਹੁੰਦਾ ਰਹਿੰਦਾ ਹੈ ਕਿ ਕਟੀਆਂ ਫਟੀਆਂ ਜੀਨਾਂ ਜਾਂ ਗੋਲਡ ਚੇਨਸ ਪਾ ਲੀਆਂ, ਮੁੰਦਰੀਆਂ ਪਾ ਲੀਆਂ, ਇੱਦਾਂ ਦੇ ਕੱਪੜੇ ਪਾ ਲਏ, ਤਾਂ ਇਹ ਵੀ ਯੂਥ ਨੂੰ ਜਿਹੜਾ ਡਿਸਟਰੈਕਟ ਕਰਦਾ ਹੈ। ਤੁਸੀਂ ਵੀ ਪਹਿਰਾਵੇ ਵੱਲ ਕਦੀ ਧਿਆਨ ਦਿੱਤਾ ਕਿ ਤੁਹਾਡਾ ਪਹਿਰਾਵਾ ਜੋ ਦਿਲ 'ਚ ਆਇਆ ਉਹ ਪਾ ਲਿਆ?
ਹਾਂਜੀ। ਨਹੀਂ ਜੀ, ਮੈਂ ਤਾਂ ਜਿਵੇਂ ਮਰਜ਼ੀ ਪਾਈ ਜਾਵਾਂ ਜੀ, ਕੁੜਤਾ ਪਜਾਮਾ ਪਾ ਲਾਂ, ਕੁਛ ਵੀ ਪਾ ਲਾਂ, ਮੇਰਾ ਤਾਂ ਜੀ ਪਾਰ ਹੀ ਆ। ਮੈਂ ਤਾਂ ਇੱਕ ਕਿਸਾਨਾਂ ਦਾ ਮੁੰਡਾ ਜੀ, ਖੇਤ ਰਹਿਣ ਵਾਲੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਜੀ। ਅਤੇ ਉਹ ਬਾ ਬਾਕੀ ਹੋ ਰਿਹਾ, ਇਹ ਤੁਹਾਡੀ ਗੱਲ ਸਹੀ ਹੈ ਵੀ ਜਿਵੇਂ ਉਹ ਸਟਾਰ ਪਾ ਰਿਹਾ ਉਵੇਂ ਲੋਕ ਵੀ ਪਾ ਰਿਹਾ, ਹੋ ਸਾਰਾ ਕੁਛ ਰਿਹਾ ਗਾ, ਪਰ ਆਪਦੀ ਆਪਦੀ ਮਰਜ਼ੀ ਹੈ। ਮੈਨੂੰ ਬਾਹਲਾ ਐਵੇਂ ਨਹੀਂ ਲੱਗਦਾ ਵੀ ਪਹਿਰਾਵੇ ਨਾਲ ਫਰਕ ਪੈਂਦਾ ਹੋਊ, ਬੰਦੇ 'ਚ ਕੁਆਲਿਟੀ ਹੋਣੀ ਚਾਹੀਦੀ ਹੈ ਅਤੇ ਬੰਦਾ ਤਾਂ ਬਲੈਣ 'ਚ ਹੀ ਸੋਹਣਾ ਲੱਗਦਾ ਜੀ, ਕੋਈ ਚੱਕਰ ਨਹੀਂ, ਉਹ ਬੰਦੇ 'ਚ ਕੁਆਲਿਟੀ ਚਾਹੀਦੀ ਜੀ।
ਲੋਕ ਸਿਰਫ ਬਹਾਨਾ ਲੱਭਦੇ ਨੇ ਗਾਲਾਂ ਕੱਢਣ ਦਾ, ਆਪਣੀ ਭੜਾਸ ਕੱਢਣ ਦਾ। ਹੋ ਸਕਦਾ ਹੈ ਤੁਹਾਡੀ ਗੱਲਾਂ ਦਾ ਵੀ ਜਵਾਬ ਜਿਹੜਾ ਹੈ ਕਮੈਂਟਸ ਦੇ ਵਿੱਚ ਨੈਗੇਟਿਵ ਵੇ ਨਾਲ ਆਏ, ਲੋਕ ਕਮੈਂਟਸ ਦੇ ਰਾਹੀਂ ਆਪਣੀ ਭੜਾਸ ਕੱਢਣ।
ਹਾਂਜੀ ਹਾਂਜੀ, ਕੱਢ ਸਕਦੇ ਆ, ਗਾਲ ਵੀ ਵਰ ਸਕਦੀ ਹੈ ਜੀ। ਫਿਰ ਉਹ ਤਾਂ ਹੁਣ ਆਪਾਂ ਹਰ ਇੱਕ ਬੰਦੇ ਦਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ ਜੀ। ਕੱਢਣੀਆਂ ਗਾਲਾਂ ਮਨਜ਼ੂਰ ਆ ਜੀ ਆਪਾਂ ਨੂੰ ਤਾਂ, ਕੋਈ ਚੱਕਰ ਨਹੀਂ, ਪਰ ਆਪਾਂ ਨੂੰ ਹਰ ਇੱਕ ਬੰਦੇ ਨੂੰ ਐਂ ਨਹੀਂ ਕਹਿਣਾ ਚਾਹੀਦਾ ਵੀ ਤੂੰ ਵੀ ਮਾੜਾ, ਤੂੰ ਵੀ ਮਾੜਾ, ਫਿਰ ਚੰਗਾ ਕੌਣ ਹੋਊ ਜੀ। ਆਪਾਂ ਜਿਹੜੇ ਸਮਾਜ ਸੇਵਾ ਕਰਦੇ ਆ ਉਹਨਾਂ ਦਾ ਸਾਥ ਦੇਣਾ ਚਾਹੀਦਾ ਜੀ।
ਅੱਛਾ, ਆਈਡਲ ਕੌਣ ਨੇ ਇੰਡਸਟਰੀ ਵਿੱਚ ਤੁਹਾਡੇ? ਹੁਣ ਤਾਂ ਚਲੋ Ammy virk ਦੇ ਨਾਲ ਕੰਮ ਕਰ ਰਹੇ ਹੋ, ਵੈਸੇ ਜੇਕਰ ਦੇਖਿਆ ਜਾਏ ਤਾਂ ਕਿਹਨੂੰ ਆਪਣਾ ਆਈਡਲ ਮੰਨਦੇ ਹੋ? ਕਿਉਂਕਿ ਤੁਸੀਂ ਇੱਕ ਅ, ਅਜਿਹੇ ਅਜਿਹੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ, ਬੜੇ ਵੱਡੇ ਵੱਡੇ ਸਿੰਗਰਸ ਇੱਥੋਂ ਆਏ ਨੇ, ਬੜੇ ਵੱਡੇ ਵੱਡੇ ਕਲਾਕਾਰ ਤੁਹਾਡੇ ਪਿੰਡ ਤੋਂ ਆਏ ਨੇ।
ਹਾਂਜੀ ਹਾਂ, ਸਾਡਾ ਬਠਿੰਡਾ ਜ਼ਿਲ੍ਹਾ ਜੀ, ਉੱਥੇ ਬਹੁਤ ਸਟਾਰ ਪੈਦਾ ਹੋਏ ਜੀ। ਗੁਰਦਾਸ ਮਾਨ ਦਾ ਪਹਿਲਾਂ ਬਠਿੰਡਾ ਹੁੰਦਾ ਸੀਗਾ, ਹਰਭਜਨ ਮਾਨ, ਅੰਮ੍ਰਿਤ ਮਾਨ, ਬਲਕਾਰ ਸਿੱਧੂ, ਗੋਰਾ ਚੱਕ ਵਾਲਾ, ਹੋਰ ਵੀ ਬਹੁਤ ਆ ਜੀ। ਅਤੇ ਆਈਡਲ ਤਾਂ ਜੀ ਆਪਾਂ Babbu Maan ਮੈਨੂੰ ਸ਼ੁਰੂ ਤੋਂ ਹੀ ਪਸੰਦ ਸੀਗਾ ਜੀ, ਬਹੁਤ ਵਧੀਆ ਉਹਨਾਂ ਦੇ ਮੈਨੂੰ ਗਾਇਕੀ ਲੱਗਦੀ ਸਾਰਾ ਕੁਛ ਹੀ ਉਹਨਾਂ ਦਾ ਵਧੀਆ ਲੱਗਦਾ।
ਤੁਸੀਂ ਨਹੀਂ ਕਦੀ ਟੈਟੂ ਬਣਵਾਉਣ ਦਾ ਸੋਚਿਆ Babbu Maan ਦਾ?
ਨਹੀਂ, ਸੋਚਿਆ ਨਹੀਂ ਜੀ, ਪਰ ਜੇ ਲੱਗਿਆ ਤਾਂ ਬਣਾ ਵੀ ਲਵਾਂਗੇ, ਐਡੀ ਕੋਈ ਗੱਲ ਨਹੀਂ। ਜਿਹਦੇ ਆਪਾਂ ਫੈਨ ਹੁੰਦੇ ਹਾਂ ਉਹਦੇ ਲਈ ਕਰ ਹੀ ਸਕਦੇ ਹਾਂ, ਕੁਛ ਵੀ ਕਰ ਸਕਦੇ।
ਟੈਟੂ ਬਣਵਾਉਣਾ ਠੀਕ ਹੈ?
ਟੈਟੂ ਬਣਵਾਉਣਾ ਜੀ ਠੀਕ ਵੀ ਹੈਗਾ ਜੀ, ਜਦੋਂ ਆਪਾਂ ਕਿਸੇ ਨੂੰ ਸਮਰਪਿਤ ਹੋਣਾ ਤਾਂ ਬਣਾਉਣਾ ਜ਼ਰੂਰੀ ਵੀ ਹੈ, ਅਤੇ ਵਿੱਚ ਨਹੀਂ ਬਣਾਉਣਾ ਚਾਹੁੰਦੇ ਤਾਂ ਊਂ ਪਸੰਦ ਕਰਦੇ ਉਹ ਵੀ ਠੀਕ ਹੈ ਜੀ।
ਅੱਛਾ, ਯੂਥ ਨੂੰ ਕੋਈ ਸੁਨੇਹਾ ਲਗਾਉਣਾ ਚਾਹੁੰਦੇ ਹੋ?
ਯੂਥ ਨੂੰ ਤਾਂ ਇਹੀ ਸੁਨੇਹਾ ਜੀ ਵੀ ਜਿਵੇਂ ਲੀਡਰ ਤਾਂ ਹੱਥ ਖੜ੍ਹੇ ਕਰ ਗਏ, ਇਹ ਤਾਂ ਆਪਣੇ ਪੰਜਾਬ ਦਾ ਕੁਛ ਕਰ ਨਹੀਂ ਰਹੇ। ਇਹ ਯੂਥ ਨੂੰ ਚਾਹੀਦਾ ਵੀ ਨਸ਼ਾ ਪੱਤਾ ਛੱਡ ਕੇ, ਹੁਣ ਯੂਥ ਬਹੁਤ ਜ਼ਿਆਦਾ ਬਾਹਰ ਜਾ ਰਿਹਾ। ਮੈਨੂੰ ਐਂ ਲੱਗਦਾ ਵੀ ਜੇ ਕਿਤੇ ਬਾਹਰਲਾ ਰਸਤਾ ਨਾ ਹੁੰਦਾ ਤਾਂ ਲੀਡਰਾਂ ਨੂੰ ਅੱਜ ਨੂੰ ਘੇਰ ਲੈਂਦਾ ਯੂਥ, ਪਰ ਹੁਣ ਹਰ ਇੱਕ ਮਾਂ ਪਿਓ ਵੀ ਇਹ ਸੋਚਦਾ, ਯੂਥ ਵੀ ਸੋਚਦਾ ਵੀ ਯਾਰ ਇੱਥੋਂ ਭੱਜ ਚੱਲੋ, ਇੱਥੇ ਕੁਛ ਰਿਹਾ ਨਹੀਂ ਗਾ। ਅਸਲ ਹੁਣ ਐਂ ਆ ਵੀ ਜੇ ਜਿੰਨੇ ਕੁ ਯੂਥ ਇੱਥੇ ਰਹਿ ਗਿਆ, ਉਹ ਯੂਥ ਨੂੰ ਇਕੱਠਾ ਹੋ ਕੇ ਪਾਰਟੀ ਬਾਜ਼ੀਆਂ ਛੱਡ ਕੇ ਪਿੰਡਾਂ 'ਚ ਦਰੱਖਤ ਲਾਉਣੇ ਚਾਹੀਦੇ ਆ, ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ, ਜਿੰਨੇ ਵੀ ਸਮਾਜਿਕ ਕੰਮ ਆ ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਕਿਉਂਕਿ ਜੇ ਹੁਣ ਇਹ ਸੋਚਣਗੇ ਵੀ ਬਜ਼ੁਰਗ ਕਰਨਗੇ, ਬਜ਼ੁਰਗ ਨਹੀਂ ਕਰ ਸਕਦੇ, ਉਹਨਾਂ ਦਾ ਟਾਈਮ ਗਿਆ, ਉਹ ਤਾਂ ਮੰਜੇ 'ਤੇ ਬੈਠਣ ਵਾਲੇ ਆ, ਕਰਨ ਦਾ ਯੂਥ ਨਹੀਂ ਪਊ, ਇੱਕ ਦਿਨ ਮੂਹਰੇ ਆਉਣਾ ਹੀ ਪਊ ਜੀ ਯੂਥ ਨੂੰ।
ਤੁਸੀਂ ਨਹੀਂ ਕਦੀ ਅ, ਲੱਚਰ ਗਾਇਕੀ ਵੱਲ ਜਾਂ ਫਿਰ ਨਸ਼ਿਆਂ ਵੱਲ, ਇਸ ਇਸ ਵੱਲ ਤੁਹਾਡਾ ਨਹੀਂ ਰੁਝਾਨ ਵਧਿਆ ਇੱਧਰ?
ਨਹੀਂ ਨਹੀਂ ਜੀ, ਮੈਂ ਤਾਂ ਲੱਚਰ ਗਾਇਕੀ ਜੇ ਕਰੂੰਗਾ ਤਾਂ ਮੈਨੂੰ ਗਾਲਾਂ ਕੱਢਣਗੇ, ਕਿਉਂਕਿ ਮੈਂ ਇੱਕ ਪਾਸੇ ਤਾਂ ਕਿਸਾਨਾਂ ਦੀ ਸੇਵਾ ਕਰ ਰਿਹਾ ਅਤੇ ਇੱਕ ਪਾਸੇ ਲੱਚਰ ਗਾਇਕੀ ਕਰ ਰਿਹਾ ਹੈਗਾ। ਇਹ ਤਾਂ ਇਹ ਤਾਂ ਨਹੀਂ ਮੈਂ ਕਦੇ ਸੋਚਿਆ ਜੀ, ਪਰ ਮਾੜਾ ਮੋਟਾ ਮਸਾਲਾ ਦੇਣਾ ਪੈਂਦਾ ਜੀ ਗਾਣੇ 'ਚ ਚਲਾਉਣ ਖਾਤਰ, ਉਹ ਵੀ ਅਗਲੇ ਨੂੰ ਲੱਗਦਾ ਹੁੰਦਾ ਯਾਰ ਵੀ ਆਪਾਂ ਯਾਰ ਇੱਧਰੋਂ ਰੋਟੀ ਖਾ ਖਾਣੀ ਆ ਤਾਂ ਗਾਇਕੀ ਵੱਲੋਂ ਤਾਂ ਮਾੜਾ ਮੋਟਾ ਤਾਂ ਕੁਛ ਕਰਨਾ ਹੀ ਪੈਂਦਾ ਜੀ।
ਜਾਂ ਕੈਨੇਡਾ ਬਾ- ਜਾਣ ਬਾਰੇ ਕਦੀ ਸੋਚਿਆ ਹੋਵੇ ਕਿ ਕੈਨੇਡਾ ਜਾ ਕੇ ਸੈੱਟ ਹੋ ਲਈਏ, ਉੱਧਰ ਜਾ ਕੇ ਗਾਣੇ ਕੱਢ ਲਈਏ, ਫਿਊਚਰ ਬਣਾ ਲਈਏ?
ਪਿੱਛੇ ਜੀ ਮੇਰਾ ਪ੍ਰਮੋਟਰ ਨੇ ਦੁਬਈ ਦਾ ਵੀਜ਼ਾ ਲਵਾਇਆ ਸੀ, ਉੱਥੇ ਮੈਂ ਜਾ ਕੇ ਆਇਆ ਗਾ। ਹੁਣ ਚੱਲ ਰਹੀ ਹੈ ਪ੍ਰਮੋਟਰਾਂ ਨਾਲ ਗੱਲ, ਦੇਖਦੇ ਹਾਂ ਜੀ, ਜੇ ਬਣਿਆ ਤਾਂ ਜਾਵਾਂਗੇ, ਪਰ ਸੈੱਟ ਹੋਣ ਦਾ ਹਜੇ ਨਹੀਂ ਸੋਚਿਆ, ਕਿਉਂਕਿ ਪਹਿਲਾਂ ਜ਼ਰੂਰੀ ਆਪਾਂ ਨੂੰ ਵੀ ਪੰਜਾਬ ਬਚਾਉਣਾ ਜੀ।
ਆਪਣੇ ਦੇਸ਼ ਬਾਰੇ ਪਹਿਲੇ।
ਹਾਂਜੀ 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 ਹਾਂਜੀ। ਉਹ ਕੈਨੇਡਾ ਜਦੋਂ ਮਰਜ਼ੀ ਸੈੱਟ ਹੋ ਜੂ ਜੀ, ਫਿਰ ਕਹਿ ਦਾਂਗੇ ਵੀ ਕਿੱਲਾ ਵੇਚ ਕੇ ਕੈਨੇਡਾ ਹੋ ਜਾਂਦੇ ਸੈੱਟ। ਪਰ ਜ਼ਿਆਦਾਤਰ ਹਜੇ ਸੋਚ ਇਹ ਹੈ ਵੀ ਪੰਜਾਬ ਬਚ ਜੇ ਜੀ ਕਿਸੇ ਹਿਸਾਬ ਨਾਲ। ਮੈਂ ਐਂ ਤਾਂ ਹੈ ਨਹੀਂ ਵੀ ਮੈਂ ਹੀ ਬਚਾ ਦੂੰ ਇਕੱਲਾ, ਸੰਯੋਗ ਲੋਕਾਂ ਦੀ ਚਾਹੀਦਾ ਜੀ।
ਪਰ ਤੁਹਾਨੂੰ ਦੇਖ ਕੇ ਬਹੁਤ ਸਾਰੇ ਲੋਕ ਅੱਗੇ ਆਉਣਗੇ।
ਹਾਂਜੀ, ਬਹੁਤ ਜ਼ਿਆਦਾ। ਮੈਂ ਤੁਹਾਨੂੰ ਦੱਸੀ ਜਾਂਦਾ ਜੀ, ਅਸੀਂ ਕਣਕਾਂ ਦਾ ਕੰਮ ਚਲਾਇਆ ਸੀਗਾ, ਸਾਰੇ ਪੰਜਾਬ 'ਚ ਇੱਕ ਲਹਿਰ ਬਣ ਗਈ ਸੀ ਇੱਕ ਦੂਜੇ ਦੇ ਘਰੇ ਕਣਕ ਸਿੱਟਣ ਦੀ, ਤੂੜੀ ਸਿੱਟਣ ਦੀ, ਜਦੋਂ ਕਣਕਾਂ ਮੱਚਦੀਆਂ ਸੀਗੀਆਂ। ਆਹ ਪਿੱਛੇ ਮੈਂ ਗੜਿਆਂ ਵਾਲੀ ਵੀਡੀਓ ਪਾਈ ਮਾਨਕੀ ਪਿੰਡ, ਉੱਥੇ ਵੀ ਬਹੁਤ ਜ਼ਿਆਦਾ ਲੋਕਾਂ ਨੇ।
ਹਰੇ ਦੀ ਟਰਾਲੀਆਂ ਬਹੁਤ ਆਈਆਂ ਸੀ ਮਦਦ ਦੇ ਲਈ।
ਹਾਂਜੀ, ਉਹ ਮੇਰੇ ਕੋਲ ਅੱਜ ਵੀ ਮੋਬਾਇਲ 'ਚ ਹੈਗੀ, ਜਿਵੇਂ ਪਾਈਆਂ ਹਰੇ ਦੀਆਂ ਟਰਾਲੀਆਂ, ਤੂੜੀ ਦੀਆਂ ਟਰਾਲੀਆਂ, ਉੱਥੇ ਆਮ ਕਰਤਾ ਜੀ ਸਮਾਨ। ਇਹ ਮੂਹਰੇ ਇੱਕ ਵਾਰੀ ਤੁਰਨ ਦੀ ਹੁੰਦੀ ਹੈ, ਕੋਈ ਐਂ ਨਹੀਂ ਹੈਗਾ ਵੀ ਮੈਂ ਰੱਬ ਹਾਂ। ਲੋਕਾਂ ਦਾ ਸਹਿਯੋਗ ਚਾਹੀਦਾ, ਸਭ ਕੁਛ ਹੋ ਜਾਂਦਾ ਜੀ ਜ਼ਿੰਦਗੀ 'ਚ। ਜਿੰਨਾ ਮਰਜ਼ੀ ਕੰਮ ਔਖਾ ਜੀ, ਲੋਕ ਮਾਊਂਟ ਐਵਰੈਸਟ 'ਤੇ ਚੜ੍ਹ ਜਾਂਦੇ, ਇਹ ਕਿੱਡੀ ਗੱਲ ਹੈ ਜੀ। ਜਿਹੜਾ ਬੰਦਾ ਕੋਈ ਦੁੱਖ 'ਚ ਆ, ਉਹਦੇ ਨਾਲ ਖੜੋ ਅਤੇ ਲੋਕ ਨਾਲ ਖੜਨਗੇ ਜੀ।
ਬਹੁਤ ਘੱਟ ਅਜਿਹੇ ਯੂਥ ਦੀ ਗੱਲ ਜੇਕਰ ਖਾਸ ਕਰ ਕੀਤੀ ਜਾਵੇ ਤਾਂ ਬੜੇ ਘੱਟ ਅਜਿਹੇ ਯੰਗਸਟਰ ਮਿਲਦੇ ਨੇ ਜਿਹੜੇ ਸਮਾਜ ਨੂੰ ਸੇਧ ਦਿੰਦੇ ਨੇ, ਅ, ਸਮਾਜਿਕ ਸੇਵਾ ਕਰਦੇ ਨੇ ਤੇ ਨਾਲ ਦੀ ਨਾਲ ਅਜਿਹਾ ਬੈਲੈਂਸ ਬਣਾ ਕੇ ਰੱਖਿਆ ਹੋਇਆ ਹੈ, ਨਾ ਲੱਚਰ ਵੱਲ ਜਾ ਰਹੇ ਨੇ, ਨਾ ਕੋਈ ਗਲਤ ਕੰਮ ਕਰ ਰਹੇ ਨੇ, ਕਿਸਾਨਾਂ ਦੀ ਮਦਦ ਇਹ ਲੋਕ ਕਰ ਰਹੇ ਨੇ, ਬੱਚਿਆਂ ਅ, ਦੀ ਜੇਕਰ ਮੈਡੀਕਲ ਕੋਈ ਫੈਸਿਲਿਟੀ ਚਾਹੀਦੀ ਹੁੰਦੀ ਹੈ, ਹਰ ਵੇਲੇ ਅਜਿਹੇ ਅ, ਜਿਹੜੇ ਨੌਜਵਾਨ ਮੌਜੂਦ ਨੇ। ਜੇਕਰ ਅਜਿਹੇ ਨੌਜਵਾਨਾਂ ਤੋਂ ਸੇਧ ਲੈ ਕੇ ਸਾਡੇ ਸਮਾਜ ਦੇ ਕੁਝ ਲੋਕ ਵੀ ਇੱਦਾਂ ਦੇ ਬਣ ਜਾਣ ਤਾਂ ਸਮਾਜ ਨੂੰ ਇੱਕ ਚੰਗੀ ਜਿਹੜਾ ਇੱਕ ਚੰਗਾ ਰਸਤਾ ਮਿਲੇਗਾ। Daily Post Punjabi ਦੀ ਇਸ ਪੇਸ਼ਕਸ਼ 'ਚ ਫਿਲਹਾਲ ਬਸ ਇੰਨਾ ਹੀ। ਕੈਮਰਾਮੈਨ ਦਰਸ਼ੀ ਦੇ ਨਾਲ ਸੁਮਨ ਜੇਟਲੀ, Daily Post Punjabi, ਲੁਧਿਆਣਾ।
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।